ਗੁਰ ਸੇਵਾ ਰਾਹੀਂ ਨਾਮ ਪਾਉਣਾ, ਆਓ ਇਸ ਦੀ ਵਿਚਾਰ ਕਰਦੇ ਹਾਂ। Gurbani ਵਿੱਚ ਗੁਰ ਸੇਵਾ ਭਾਵ ਗੁਰੂ ਦੀ ਸੇਵਾ ਦਾ ਜ਼ਿਕਰ ਹੈ। ਗੁਰ ਸੇਵਾ ਦਾ ਕੀ ਭਾਵ ਹੈ? ਪਹਿਲਾਂ ਇਹ ਦੇਖੀਏ ਕਿ Gurbani ਵਿੱਚ ਸੇਵਾ ਦਾ ਕੀ ਭਾਵ ਹੈ। Gurbani ਦਾ ਫਰਮਾਨ ਹੈ, ਥਿਤੀ ਵਾਰ ਸੇਵ ਹੈ ਮੁਗਧ ਗਵਾਰ। ਭਾਵ ਥਿਤੀ ਅਤੇ ਵਾਰਾਂ ਨੂੰ ਮੰਨਣ ਵਾਲੇ ਮੂਰਖ ਅਤੇ ਗੰਵਾਰ ਹਨ। ਇਉਂ Gurbani ਵਿੱਚ ਸੇਵਾ ਦਾ ਭਾਵ ਮੰਨਣਾ ਹੁੰਦਾ ਹੈ। ਤੇ Gurbani ਵਿੱਚ ਇਹ ਵੀ ਦਰਸਾਇਆ ਹੈ ਕਿ ਮੰਨਣਾ ਕਿਵੇਂ ਹੈ। Gurbani ਦਾ ਫਰਮਾਨ ਹੈ, ਹਰ ਰੰਗ ਕਦੇ ਨਾ ਉਤਰੈ, ਗੁਰ ਸੇਵਾ ਸ਼ਬਦ ਸਮਾਲ। ਸ਼ਬਦ ਭਾਵ Gurbani ਦੀ ਸੰਭਾਲ ਕਰਨ ਨਾਲ, ਭਾਵ Gurbani ਨੂੰ ਸਮਝਣ ਨਾਲ। ਗੁਰ ਸੇਵਾ ਭਾਵ ਗੁਰੂ ਗਿਆਨ ਨੂੰ ਮੰਨਿਆ ਜਾਂਦਾ ਹੈ। ਆਓ ਵਿਚਾਰਦੇ ਹਾਂ ਕਿ Gurbani ਵਿੱਚ ਗੁਰ ਸੇਵਾ ਦਾ ਨਾਮ ਨਾਲ ਕੀ ਸੰਬੰਧ ਹੈ। ਸਤਿ ਕਰਤਾਰ। Gurbani Foundation ਚੈਨਲ ਦੀ ਹਰ ਵੀਡੀਓ ਵਿੱਚ ਨਿਰੋਲ Gurbani ਦੀ ਵਿਚਾਰ ਕੀਤੀ ਜਾਂਦੀ ਹੈ। ਇਸ ਵੀਡੀਓ ਦੀ ਵਿਚਾਰ ਦਾ ਕੇਂਦਰ ਬਿੰਦੂ ਹੈ ਗੁਰ ਸੇਵਾ ਰਾਹੀਂ ਨਾਮ ਕਿਵੇਂ ਪਾਉਣਾ ਹੈ। ਜੇਕਰ ਤੁਸੀਂ Gurbani ਨੂੰ ਸਮਝਣ ਵਿੱਚ ਰੁਚੀ ਰੱਖਦੇ ਹੋ ਤਾਂ Gurbani ਦੇ ਇਸ ਚੈਨਲ Gurbani Foundation ਨੂੰ ਸਬਸਕ੍ਰਾਈਬ ਵੀ ਕਰ ਲਵੋ ਅਤੇ ਟੱਲੀ ਦਾ ਬਟਨ ਵੀ ਦਬਾ ਦਿਓ ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦੀ ਜਾਣਕਾਰੀ ਪ੍ਰਾਪਤ ਹੋ ਸਕੇ। Gurbani ਵਿੱਚ ਪਾਈਐ ਪਾਈਐ ਦਾ ਭਾਵ ਜਾਣੀਏ, ਸਮਝੀਏ ਜਾਂ ਬੁੱਝੀਏ ਹੁੰਦਾ ਹੈ ਤੇ Gurbani ਵਿੱਚ ਨਾਉ ਦਾ ਭਾਵ ਕਰਤਾਰ ਦੀ ਮੌਜੂਦਗੀ ਹੈ। ਇਸ ਸੰਬੰਧੀ ਵਿਸਥਾਰਤ ਵਿਚਾਰ ਦੀਆਂ ਵੀਡੀਓ ਇਸ ਚੈਨਲ ਤੇ ਮੌਜੂਦ ਹਨ। Gurbani ਦਾ ਫਰਮਾਨ ਹੈ, ਗੁਰ ਸੇਵਾ ਨਾਉ ਪਾਈਐ ਸੱਚੇ ਰਹੈ ਸਮਾਏ। ਗੁਰ ਸੇਵਾ ਭਾਵ ਗੁਰੂ ਗਿਆਨ ਨੂੰ ਬੁੱਝ ਕੇ, ਨਾਉ ਪਾਈਐ ਭਾਵ ਕਰਤਾਰ ਦੀ ਮੌਜੂਦਗੀ ਨੂੰ ਜਾਣ ਜਾਈਦਾ ਹੈ। ਨਾਉ ਪਾਈਐ ਸੱਚੇ ਭਾਵ ਕਰਤਾਰ ਵਿੱਚ, ਰਹਿ ਸਮਾਏ ਭਾਵ ਲੀਨ ਹੋਏ ਰਹੀਦਾ ਹੈ। ਗੁਰ ਸੇਵਾ ਨਾਉ ਪਾਈਐ ਸੱਚੇ ਰਹੈ ਸਮਾਏ।
Gurbani ਦਾ ਫਰਮਾਨ ਹੈ, ਗੁਰ ਸੇਵਾ ਤੇ ਹਰ ਮਨ ਵਸਿਆ, ਹਰ ਰਸ ਸਹਿਜ ਪਿਆਵਣਿਆ। ਗੁਰ ਸੇਵਾ ਤੇ ਭਾਵ ਗੁਰੂ ਗਿਆਨ ਦੀ ਸੋਝੀ ਰਾਹੀਂ ਗੁਰ ਸੇਵਾ ਤੇ ਹਰ ਮਨ ਵਸਿਆ ਭਾਵ ਪ੍ਰਭੂ ਪ੍ਰਾਣੀ ਦੇ ਮਨ ਭਾਵ ਵਿਚਾਰਾਂ ਵਿੱਚ ਆ ਵਸਦਾ ਹੈ। ਹਰ ਰਸ ਸਹਜ ਪਿਆਵਣਿਆ ਭਾਵ ਹਰੀ ਦੇ ਮਿਲਾਪ ਦਾ ਸਹਜ ਆਨੰਦ ਮਾਣਦਾ ਹੈ। ਗੁਰ ਸੇਵਾ ਤੇ ਹਰ ਮਨ ਵਸਿਆ, ਹਰ ਰਸ ਸਹਜ ਪਿਆਵਣਿਆ। Gurbani ਦਾ ਫਰਮਾਨ ਹੈ, ਧੰਨ ਧੰਨ ਸੋ ਗੁਰ ਸਿੱਖ ਕਹੀਐ, ਜਿਨੀ ਸਤਿਗੁਰ ਸੇਵਾ ਕਰ ਹਰ ਨਾਮ ਲਿਆ। ਧੰਨ ਧੰਨ ਸੋ ਗੁਰਸਿੱਖ ਕਹੀਐ ਭਾਵ ਅਜਿਹੇ ਗੁਰਸਿੱਖ ਨੂੰ ਵੱਡੇ ਭਾਗਾਂ ਵਾਲਾ ਸਮਝਣਾ ਚਾਹੀਦਾ ਹੈ। ਧੰਨ ਧੰਨ ਸੋ ਗੁਰਸਿੱਖ ਕਹੀਐ ਜਿਨੀ ਸਤਿਗੁਰ ਸੇਵਾ ਕਰ, ਭਾਵ ਜਿਸ ਨੇ ਕਾਇਮ ਦਾਇਮ ਗੁਰੂ ਗਿਆਨ ਨੂੰ ਸਮਝ ਕੇ ਮੰਨ ਕੇ ਹਰ ਨਾਮ ਲਿਆ, ਭਾਵ ਹਰੀ ਦੀ ਮੌਜੂਦਗੀ ਦੀ ਸੋਝੀ ਪ੍ਰਾਪਤ ਕੀਤੀ ਹੈ। ਧੰਨ ਧੰਨ ਸੋ ਗੁਰਸਿੱਖ ਕਹੀਐ, ਜਿਨੀ ਸਤਿਗੁਰ ਸੇਵਾ ਕਰ ਹਰ ਨਾਮ ਲਿਆ। Gurbani ਦਾ ਫਰਮਾਨ ਹੈ, ਗੁਰ ਸੇਵਾ ਤੇ ਨਾਮੇ ਲਾਗਾ। ਗੁਰ ਸੇਵਾ ਤੇ ਭਾਵ ਗੁਰੂ ਗਿਆਨ ਨੂੰ ਜਾਣ ਕੇ ਗੁਰ ਸੇਵਾ ਤੇ ਨਾਮੇ ਲਾਗਾ ਭਾਵ ਕਰਤਾਰ ਦੀ ਮੌਜੂਦਗੀ ਦਾ ਅਹਿਸਾਸ ਮਾਣ ਰਿਹਾ ਹੈ। ਨਾਮੇ ਲਾਗਾ, ਗੁਰ ਸੇਵਾ ਤੇ ਨਾਮੇ ਲਾਗਾ। Gurbani ਦਾ ਫਰਮਾਨ ਹੈ, ਗੁਰ ਸੇਵਾ ਤੇ ਨਾਉ ਪਾਇਆ ਵੁੱਠਾ ਅੰਦਰ ਆਏ। ਗੁਰ ਸੇਵਾ ਤੇ ਭਾਵ ਗੁਰੂ ਗਿਆਨ ਨੂੰ ਸਮਝ ਕੇ ਮੰਨ ਕੇ ਗੁਰ ਸੇਵਾ ਤੇ ਨਾਉ ਪਾਇਆ ਭਾਵ ਕਰਤਾਰ ਦੀ ਮੌਜੂਦਗੀ ਦਾ ਅਹਿਸਾਸ ਹੋਇਆ ਹੈ। ਨਾਉ ਪਾਇਆ ਵੁੱਠਾ ਅੰਦਰ ਆਏ ਭਾਵ ਜਿਸ ਨੂੰ ਆਪਣੇ ਅੰਤਰੀ ਵਿੱਚ ਵਸਾਇਆ ਹੈ। ਵੁੱਠਾ ਅੰਦਰ ਆਏ, ਗੁਰ ਸੇਵਾ ਤੇ ਨਾਉ ਪਾਇਆ ਵੁੱਠਾ ਅੰਦਰ ਆਏ। Gurbani ਦਾ ਫਰਮਾਨ ਹੈ, ਸਤਿਗੁਰ ਸੇਵੀਐ ਆਪਣਾ ਪਾਈਐ ਨਾਮ ਅਪਾਰ। ਸਤਿਗੁਰ ਸੇਵੀਐ ਆਪਣਾ ਭਾਵ ਆਪਣੇ ਕਾਇਮ ਦਾਇਮ ਗੁਰੂ ਗਿਆਨ ਤੋਂ ਸੋਝੀ ਲਈਏ। ਸਤਿਗੁਰ ਸੇਵੀਐ ਆਪਣਾ। ਨਾਮ ਅਪਾਰ ਕੀ ਹੈ? ਨਾਮ ਅਪਾਰ ਭਾਵ ਕਰਤਾਰ ਦੀ ਸਭ ਥਾਈਂ ਮੌਜੂਦਗੀ, ਨਾਮ ਅਪਾਰ।
ਪਾਈਐ ਸੋਝੀ ਪ੍ਰਾਪਤ ਕਰੀਐ। ਸਤਿਗੁਰ ਸੇਵੀਐ ਆਪਣਾ, ਪਾਈਐ ਨਾਮ ਅਪਾਰ। Gurbani ਦਾ ਫਰਮਾਨ ਹੈ, ਜਿਨੀ ਸਤਿਗੁਰ ਸੇਵਿਆ ਤਿਨੀ ਨਾਉ ਪਾਇਆ, ਬੁਝੋ ਕਰ ਵਿਚਾਰ। ਜਿਨੀ ਸਤਿਗੁਰ ਸੇਵਿਆ ਭਾਵ ਜਿਨ੍ਹਾਂ ਨੇ ਕਾਇਮ ਦਾਇਮ ਗੁਰੂ ਗਿਆਨ ਨੂੰ ਸਮਝਿਆ ਹੈ। ਜਿਨੀ ਸਤਿਗੁਰ ਸੇਵਿਆ ਤਿਨੀ ਨਾਉ ਪਾਇਆ ਭਾਵ ਉਹਨਾਂ ਨੇ ਕਰਤਾਰ ਦੀ ਮੌਜੂਦਗੀ ਨੂੰ ਜਾਣ ਲਿਆ ਹੈ। ਬੁਝੋ ਕਰ ਵਿਚਾਰ ਭਾਵ ਇਹ ਤੁਸੀਂ ਵਿਚਾਰ ਕੇ ਬੁੱਝ ਲਵੋ, ਭਾਵ ਇਸ ਨੂੰ ਜਾਣਨ ਲਈ ਵਿਚਾਰਨ ਦੀ ਲੋੜ ਹੈ। ਜਿਨੀ ਸਤਿਗੁਰ ਸੇਵਿਆ ਤਿਨੀ ਨਾਉ ਪਾਇਆ, ਬੁਝੋ ਕਰ ਵਿਚਾਰ। ਤੋ Gurbani ਦੀ ਵਿਚਾਰ ਤੋਂ ਇਹ ਸੋਝੀ ਹੁੰਦੀ ਹੈ ਕਿ ਗੁਰ ਸੇਵਾ ਰਾਹੀਂ ਨਾਉ ਪਾਉਣ ਦਾ ਭਾਵ ਹੈ ਕਿ ਗੁਰ ਸੇਵਾ ਭਾਵ ਗੁਰੂ ਗਿਆਨ ਦੀ ਵਿਚਾਰ ਕਰਕੇ ਨਾਉ ਪਾਇਆ ਜਾ ਸਕਦਾ ਹੈ, ਭਾਵ ਕਰਤਾਰ ਦੀ ਮੌਜੂਦਗੀ ਦਾ ਅਹਿਸਾਸ ਕੀਤਾ ਜਾ ਸਕਦਾ ਹੈ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।